ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਬੇਬੇ, ਆ ਕੀ ਆ?
ਇਹ ਪੁੱਤ ਝੋਲਾ।
ਬੇਬੇ, ਝੋਲਾ ਕੀ ਹੁੰਦਾਗਾ?
ਝੋਲਾ ਪੁੱਤ ਤੁਹਾਨੂੰ ਹੁਣ ਦੀ ਜਨਰੇਸ਼ਨ ਨੂੰ ਨਹੀਂ ਪਤਾਗਾ। ਇਹ ਝੋਲਾ ਨਾ ਅੱਗੇ ਆ ਲੋਕ ਆਮ ਵਰਤਦੇ ਸੀ। ਇਸ ਝੋਲੇ ਦੀ ਵਰਤੋਂ ਖੇਤ ਨੂੰ ਰੋਟੀ ਲੈ ਕੇ ਜਾਣੀ ਆ, ਜਾਂ ਆਪਾਂ ਕਿਤੇ ਬਾਜ਼ਾਰ ਜਾਣਾ ਵਾ, ਜਾਂ ਆਪਾਂ ਕਿਸੇ ਰਿਸ਼ਤੇਦਾਰੀ 'ਚ ਜਾਣਾ, ਤਾਂ ਆਪਾਂ ਇਹਦੇ 'ਚ ਕੱਪੜੇ ਪਾ ਕੇ ਲਿਜਾ ਸਕਦੇ ਹਾਂ, ਬਾਜ਼ਾਰੋਂ ਸਮਾਨ ਲਿਆ ਸਕਦੇ ਹਾਂ। ਲਿਫਾਫਿਆਂ ਨਾਲ ਪ੍ਰਦੂਸ਼ਣ ਫੈਲਦਾ, ਇਸ ਕਰਕੇ ਉਹਦਾ 'ਚ ਵੀ ਆਪਾਂ ਨੂੰ ਇਹ ਨਾਲ ਮਦਦ ਦੇਊਗਾ ਝੋਲਾ।
ਅੱਛਾ ਬੇਬੇ, ਮੈਂ ਵੀ ਬਣਵਾਉਂਗਾ ਇਹ।
ਤੇ ਤੂੰ ਵੀ ਬਣਵਾ ਲਈ ਪੁੱਤ ਫਿਰ।
ਠੀਕ ਆ ਬੇਬੇ।
ਹਾਂ, ਨਾਲੇ ਤੂੰ ਸਕੂਲ ਨੂੰ ਲੈ ਜਾ ਕਰੇਗਾ।
ਠੀਕ ਆ।
ਹਾਂ, ਹੋਰ ਪੁੱਤ ਪਾਣੀ ਲਿਆਵਾਂ?
ਨਾ, ਬਸ ਰਹਿਣ ਦੋ। ਬੇਬੇ, ਇਹ ਤਾਂ ਬਹੁਤ ਸੋਹਣਾ ਗਾ, ਪਰ ਬੇਬੇ ਤੁਸੀਂ ਇਹ ਬਣਵਾਇਆ ਕਿੱਥੋਂ ਆ?
ਇਹ ਪੁੱਤ ਭਾਗੀਕਿਆਂ ਤੋਂ ਲਿਆਂਦਾ ਆਪਾਂ, ਖਾਲਸਾ ਬੁਟੀਕ ਵਾਲੇ ਆ, ਉੱਥੇ ਉਹਨਾਂ ਨੇ ਕੰਮ ਸ਼ੁਰੂ ਕੀਤਾ ਸਾਰੇ ਕਾਸੇ ਦਾ। ਕੱਪੜੇ ਸਿਲਾਈ ਵੀ ਹੁੰਦੀ ਆ, ਕੱਪੜਿਆਂ ਦੀ ਕਢਾਈ ਵੀ ਹੁੰਦੀ ਆ, ਤੇ ਇਹ ਕੁੜੀਆਂ ਤਿਆਰ ਕਰਦੀਆਂ ਪੁੱਤ, ਸਾਰਾ ਕੁਝ ਉਹਨਾਂ ਨੇ ਤਿਆਰ ਕੀਤਾ। ਕੋਈ ਨਹੀਂ, ਆਪਾਂ ਤੈਨੂੰ ਵੀ ਬਣਵਾ ਦਿਆਂਗੇ ਉਹਨਾਂ ਤੋਂ।
ਠੀਕ ਆ।